ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਹਾਂ ਮਾਰਕੀਟ 'ਚੋਂ ਏਸੀ ਲੈਣ ਵਾਸਤੇ। ਘਰ ਅਸੀਂ ਕਿਸੇ ਨੂੰ ਦੱਸ ਕੇ ਨਹੀਂ ਆਏ, ਇਹ ਸਰਪ੍ਰਾਈਜ਼ ਆ। ਏਸੀ ਦੇ ਵੈਸੇ ਇੰਨਾ ਸ਼ੌਂਕ ਤੇ ਹੈ ਨਹੀਂ ਸੀ, ਪਤਾ ਕਿਉਂ ਕਿ ਏਸੀ ਲਗਵਾਉਣਾ ਸਿਹਤ ਵਾਸਤੇ ਹਾਨੀਕਾਰਕ ਵਾ, ਲੇਕਿਨ ਜਿਹੜੇ ਹਿਸਾਬ ਨਾਲ ਗਰਮੀ ਦਾ ਤਾਪਮਾਨ ਵਧਣ ਦਿਆ ਵਾ, ਉਹ ਹਿਸਾਬ ਦੇ ਨਾਲ ਸਾਨੂੰ ਮਜਬੂਰ ਹੋਣਾ ਹੀ ਪਿਆ। ਕਿਉਂਕਿ ਚਲੋ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ ਅਸੀਂ ਕਿ ਸਾਡੀ ਗਲੀ ਦੇ ਵਿੱਚ ਬੋਹੜ ਵੀ ਆ, ਪਿੱਪਲ ਵੀ ਆ ਅਤੇ ਧਰੇਕਾਂ ਵੀ ਆ। ਧਰੇਕਾਂ ਇੱਕ ਦੀਆਂ ਵੀ ਚਾਰ ਆ ਅਤੇ ਉਹਨਾਂ ਦੀ ਜਿਹੜੀ ਆਕਸੀਜਨ ਸਾਡੇ ਵਾਸਤੇ ਬੜੀ ਵਧੀਆ ਵਾ। ਅਸੀਂ ਸਾਰੀ ਗਲੀ ਦੁਪਹਿਰਾਂ ਨੂੰ ਇਕੱਠੇ ਹੋ ਕੇ ਉੱਥੇ ਫੰਕਸ਼ਨ ਵੀ ਕਰਦੇ ਹਾਂ, ਨਾਲੇ ਰੌਣਕ ਮੇਲਾ ਲੱਗਾ ਰਹਿੰਦਾ, ਵਧੀਆ ਤਰੀਕੇ ਨਾਲ ਇੰਜੋਏਮੈਂਟ ਹੋ ਜਾਂਦੀ ਸਾਰਾ ਦਿਨ ਦੀ, ਟਾਈਮ ਪਾਸ ਹੋ ਜਾਂਦਾ ਅਤੇ ਨਾਲੇ ਇੱਕ ਸਾਨੂੰ ਚੰਗੀ ਆਕਸੀਜਨ ਮਿਲਦੀ, ਉਹ ਸਾਡੇ ਸਰੀਰ ਵਾਸਤੇ ਬਹੁਤ ਵਧੀਆ ਵਾ। ਅਤੇ ਰਹੀ ਗੱਲ ਏਸੀ ਦੀ, ਏਸੀ ਵਿੱਚ ਜਦੋਂ ਫਿਰ ਗੈਸਟ ਆਉਂਦੇ ਆ, ਫਿਰ ਉਹਨਾਂ ਨੂੰ ਦਿੱਕਤ ਹੁੰਦੀ ਹੈ, ਉਹਨਾਂ ਦੇ ਕਰਕੇ ਸਾਨੂੰ ਮਜਬੂਰ ਹੋ ਕੇ ਏਸੀ ਲਗਵਾਉਣਾ ਪੈਂਦਾ ਵਾ। ਅਤੇ ਅਸੀਂ ਹੁਣ ਏਸੀ ਵੇਖ ਲਿਆ ਵਾ ਅਤੇ ਚਲੋ ਆਓ ਤੁਹਾਨੂੰ ਵਿਖਾਉਂਦੇ ਹਾਂ ਵੀ ਕਿੱਦਾਂ ਦਾ ਅਤੇ ਕਿਹੜੀ ਕੰਪਨੀ ਦਾ ਲੈ ਰਹੇ ਆ। ਆ ਜਾਓ ਵਿਖਾਉਂਦੇ ਹਾਂ ਤੁਹਾਨੂੰ। ਇਹ ਵੀ ਸਾਡੇ ਪਿੰਡ ਵਾਲਿਆਂ ਦੀ ਸ਼ੋਪ ਆ, ਵੇਖ ਲਓ ਤੇ ਕਿੰਨਾ ਸਮਾਨ ਜੇ, ਬਹੁਤ ਵਧੀਆ ਸਮਾਨ ਉਹਨਾਂ ਦੀ ਸ਼ੋਪ 'ਤੇ। ਆਇਆ ਕੋਈ ਪਸੰਦ?
ਹਾਂ, ਪਸੰਦ ਨੂੰ ਤਾਂ ਸਾਰੇ ਹੀ ਆ, ਪਰ ਭਾਈ ਕਹਿਣ ਡਿਆ ਵੀ ਤੁਹਾਡਾ ਏਰੀਆ ਜ਼ਿਆਦਾ ਲੂਬੀ ਦਾ ਤੇ ਡੇਢ ਟਨ ਨਹੀਂ ਵਾਰਾ ਖਾਣਾ, ਦੋ ਟਨ।
ਹਾਂਜੀ। ਅੱਛਾ, ਡੇਢ ਟਨ ਦਾ ਨਹੀਂ ਵਾਰਾ ਖਾਣਾ, ਦੋ ਦਾ ਲਵਾਉਣਾ ਪਊਗਾ।
ਹਾਂ ਹਾਂ ਕਹਿੰਦੇ ਦੋ ਟਨ, ਹਾਂ ਕਹਿੰਦੇ ਦੋ ਦਾ ਲਵਾਉਣਾ ਪੈਣਾ, ਫਿਰ ਕੂਲਿੰਗ ਹੋਣੀ ਜਾ ਕੇ।
ਅਸੀਂ ਤੇ ਭਾਜੀ ਘਰੋਂ ਡੇਢ ਟਨ ਦਾ ਸੋਚ ਕੇ ਆਏ ਸੀ, ਤੁਸੀਂ ਦੋ ਦਾ ਕਰਤਾ ਜੇ। ਚਲੋ ਫਿਰ ਕੋਈ ਨਹੀਂ, ਜਿੱਦਾਂ ਭਾਜੀ ਕਹਿੰਦੇ ਉੱਦਾਂ ਕਰ ਲਓ, ਦੋ ਵਾਲਾ ਲੈ ਲਓ।
ਆਹੋ, ਫਿਰ ਭਾਈ ਉਹਨਾਂ ਦੱਸਿਆ ਨਾ ਏਰੀਏ ਦੇ ਹਿਸਾਬ ਨਾਲ, ਫਿਰ ਕੱਲ੍ਹ ਨੂੰ ਕੰਪਲੇਨ ਕਰੋਗੇ ਵੀ ਕੂਲਿੰਗ ਨਹੀਂ ਕਰਨ ਡਿਆ।
ਹਾਂਜੀ ਹਾਂਜੀ, ਨਹੀਂ ਉਹਨਾਂ ਨੇ ਤਾਂ ਆਪਣੇ ਵੱਲੋਂ ਸਹੀ ਰਾਏ ਦੇਣੀ ਹੈ ਨਾ, ਵੀ ਕੱਲ੍ਹ ਨੂੰ ਕਸਟਮਰ ਆਣ ਕੇ ਇਹ ਨਾ ਕਵੇ ਵੀ ਇਹ ਚੀਜ਼ ਨਹੀਂ ਚੰਗੀ ਹੈਗੀ।
ਹਾਂ। ਹੂੰ।
ਤੇ ਚਲੋ ਵੇਖ ਲਓ, ਦੋ ਟਨ ਵਾਲੇ ਵੇਖ ਲਓ। ਫਿਰ ਕੰਪਨੀ ਕਿਹੜੀ ਲਈ ਜੇ?
ਹਾਂ, ਚਲੋ ਉਹੀ ਵੇਖ ਲਓ। ਹੁਣ I F B ਦਾ ਲਿਆ ਜੇ।
I F B ਦਾ, ਇਹ ਵੀ ਵਧੀਆ ਕੰਪਨੀ ਹੈ, ਭਾਜੀ ਉਹਨਾਂ ਨੇ ਖੁਦ ਲਾਇਆ ਵੇਖੋ ਦੁਕਾਨ ਤੇ ਹੈ ਨਾ।
ਹਾਂ। ਹਾਂ, ਖੋਲ ਲਾਇਆ ਜੇ।
ਚਲੋ ਵੇਖ ਲਓ, ਚਲੋ ਫਿਰ।
ਚਲੋ ਠੀਕ ਆ।
ਜੀ ਏਸੀ ਸਾਡਾ ਆ ਗਿਆ ਜੀ। ਇਹ ਬਾਬਾ ਜੀ ਏਸੀ ਆਇਆ ਜੇ।
ਚਲੋ ਏਸੀ ਲਾਓ, ਏਸੀ ਲਾਓ।
ਇੱਧਰ ਜੈ ਮਾਤਾ।
ਜੈ ਮਹਾਰਾਜ।
ਲਓ ਜੀ, ਆ ਗਿਆ ਜੇ ਸਾਡਾ ਨਵਾਂ ਏਸੀ ਤੇ ਭੈਣ ਸਾਡੀ ਤੇਲ ਚੋ ਕੇ ਲੱਗੀ ਜੇ welcome ਕਰਨ। ਚੋ ਭੈਣ ਤੇਲ।
ਪਾਣੀ ਦਾ ਕੀ ਕਰਨਾ? ਮੰਮੀ, ਵਧਾਈ ਹੋਵੇ ਤੁਹਾਨੂੰ ਏਸੀ ਦੀ ਬਹੁਤ ਸਾਰੀ।
ਆਹ ਤੈਨੂੰ ਵੀ ਬਹੁਤ, ਹਾਂ, ਤੁਹਾਨੂੰ ਵੀ।
ਭਾਬੀ, ਤੁਹਾਨੂੰ ਵੀ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਵੀਰ, ਤੈਨੂੰ ਵੀ ਵਧਾਈਆਂ ਹੋਣ।
ਤੈਨੂੰ ਭੈਣ ਵਧਾਈ।
ਲੈ ਭੈਣ ਪਹਿਲਾਂ ਮੂੰਹ ਮਿੱਠਾ ਕਰੇ।
ਵਿਆਹ ਤਾਂ ਤੁਹਾਡਾ ਵੀ ਕਰਾ ਦਿੰਦੇ ਆ।
ਨਾ ਫੜੋ। ਲੈ ਭੈਣ, ਸਾਡੇ ਏਸੀ ਦਾ ਨਿੱਕਾ ਜਿਹਾ ਗਿਫਟ ਤੇਰੇ ਵਾਸਤੇ। ਮੁਬਾਰਕਾਂ ਬਹੁਤ ਸਾਰੀਆਂ ਤਾਂ ਸਾਰਿਆਂ ਨੂੰ।
ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ।
ਆ ਦੇਖੋ ਜੀ, ਸਾਡੇ ਬੂਹੇ ਦੇ ਅੱਗੇ ਪਿੱਪਲ, ਧਰੇਕਾ ਤੇ ਬੋਹੜ। ਇਹ ਗਲੀ ਦੇ ਵਿੱਚ ਸਾਰਾ ਦਿਨ ਰੌਣਕ ਰਹਿੰਦੀ ਜਿੱਥੇ ਸਾਡੇ। ਤਾਪਮਾਨ ਇੰਨਾ ਵੱਧ ਗਿਆ ਗਰਮੀ ਦਾ ਵੀ ਸਾਨੂੰ ਏਸੀ ਤੱਕ ਮਜਬੂਰ ਹੋਣਾ ਪੈ ਹੀ ਗਿਆ। ਹਾਂਜੀ। ਪਿਆਤਾ ਪਾਣੀ ਅੰਕਲ ਨੂੰ? ਕਿੰਨਾ ਕੁ ਚਾਅ ਤੁਹਾਨੂੰ ਬੱਚਿਓ ਏਸੀ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬੜੇ ਦਿਨਾਂ ਦੇ ਬੱਚੇ ਕਹਿੰਦੇ ਸੀ, ਮੰਮਾ ਏਸੀ ਲਵਾ ਦਿਓ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਗੈਸਟ ਵੀ ਇੱਕ ਦੋ ਆਏ ਸੀ, ਉਹ ਵੀ ਕਹਿੰਦੇ ਸੀ ਵੀ ਏਸੀ ਲਗਵਾਓ।
ਹਾਂਜੀ, ਓਕੇ ਨਾ?
ਕੁਛ ਪੈਸੇ ਰਾਤੀ ਉੱਥੇ ਸ਼ੋਪ ਤੇ ਆਏ ਉਹਨਾਂ ਦੇ, ਕੁਛ ਰਹਿ ਗਏ ਸੀ। ਸਾਡੀ ਸਲਾਹ ਬਣ ਗਈ ਜ਼ਿਆਦਾ ਵੱਡਾ ਲੈਣ ਦੀ, ਥੋੜ੍ਹਾ ਜਿਹਾ ਪਹਿਲਾਂ ਹੀ ਲੈਣਾ ਸੀ ਡੇਢ ਟਨ ਦਾ।
ਇਹ ਤੁਸੀਂ ਕਰ ਲਓ ਨਾ ਕਲੀਅਰ ਕਰੀ ਦੁਬਾਰਾ।
ਡੇਢ ਟਨ ਦਾ ਲੈਣਾ ਸੀ, ਫਿਰ ਸਲਾਹ ਬਣ ਗਈ ਵੀ ਲੂਬੀ ਦੇ ਵਿੱਚ ਦੋ ਦਾ ਲੱਗਣਾ ਸੀ, ਫਿਰ ਦੋ ਦਾ ਲੈ ਲਿਆ।
ਏਰੀਆ ਜ਼ਿਆਦਾ ਸੀ ਨਾ ਫਿਰ, ਵੱਡੀ ਸੀ ਨਾ ਲੂਬੀ, ਤਾਂ ਕਰਕੇ ਫਿਰ ਭਾਜੀ ਹੁਣੀ ਕਹਿੰਦੇ ਵੀ ਨਹੀਂ, ਜਿਹੜਾ ਮਤਲਬ ਡੇਢ ਟਨ ਹੀ ਵਾਰਾ ਖਾਣਾ, ਦੋ ਟਨ ਹੀ ਵਾਰਾ ਖਾਣਾ।
ਏਰੀਆ ਜ਼ਿਆਦਾ ਸੀ। ਹਾਂ, ਨਹੀਂ, ਵਧੀਆ ਵਧੀਆ, ਸਲਾਹ ਵਧੀਆ ਦੇਣੀ ਚੰਗੀ ਹੁੰਦੀ ਹੈ। ਚਲੋ ਚੀਜ਼ ਤੇ ਲੈਣੀ ਹੁੰਦੀ ਇੱਕ ਵਾਰੀ ਹਨਾ, ਤੇ ਦੋ ਵੱਧ ਪੈ ਜਾਣਗੇ ਵਿੱਚ ਤੇ ਕੋਈ ਗੱਲ ਹੀ ਨਹੀਂ।
ਹਾਂਜੀ,
ਦੋਨੋਂ ਫਰਨੀਚਰ ਭਾਵੇਂ ਕਿੱਥੇ ਦੇ।
ਉਹ ਭਾਈ ਚਾਹ ਨਹੀਂ ਪੀਣੀ? ਹਾਂ, ਦੋ ਮਿੰਟ ਲੱਗਣੇ।
ਚਲੋ ਹੁਣ ਹੁਣ ਕੰਪਨੀ ਵਾਲੇ ਆਣਗੇ,
ਹਾਂਜੀ, ਕੰਪਨੀ ਵਾਲੇ ਆਉਣਗੇ ਹੁਣ ਸ਼ਾਮਾਂ ਨੂੰ।
ਸ਼ਾਮ ਨੂੰ ਆਣਗੇ, ਸ਼ਾਮ ਨੂੰ ਲੱਗੂਗਾ ਫਿਰ।
ਹਾਂ ਹਾਂ, ਤੇ ਬੱਚੇ ਲੈਣਗੇ ਸ਼ਾਮ ਨੂੰ ਏਸੀ ਦੀ ਹਵਾ।
ਹੈਂ, ਆ ਵੇਲਾ ਕਿੰਨਾ ਚਾਅ ਹੁੰਦਾ ਨਾ ਘਰ ਵਿੱਚ ਇੱਕ ਨਵੀਂ ਚੀਜ਼ ਆਈ ਦਾ, ਹਨਾ।
ਹਾਂ, ਬੜਾ ਚਾਅ ਹੁੰਦਾ ਕਿ।
ਕਹਿੰਦੇ ਨਹੀਂ ਆਪਾਂ ਏਸੀ ਏਸੀ, ਪਰ ਏਸੀ ਨਾ ਜਦੋਂ ਏਸੀ ਥੱਲੇ ਜ਼ਿਆਦਾ ਰਹੀਏ ਫਿਰ ਸਿਹਤ ਖਰਾਬ ਹੋ ਜਾਂਦੀ ਹੈ, ਹਨਾ। ਤੇ ਇਸ ਕਰਕੇ ਸਾਨੂੰ ਤੇ ਵੈਸੇ ਵਧੀਆ ਲੱਗਦਾ। ਜੇ ਆ ਵੇਖ ਲਓ ਸਾਡੇ ਘਰ ਦੇ ਬਾਹਰ ਗਲੀ ਜੇ, ਇੱਥੇ ਬੋਹੜ ਥੱਲੇ, ਤਰੇਕਾਂ ਥੱਲੇ, ਪਿੱਪਲਾਂ ਥੱਲੇ ਹੀ ਸਾਰਾ ਦੁਪਹਿਰ ਆਪਾਂ ਯਾਨੀ ਕਿ ਜੂਨ ਬਾਰਾਂ ਵਜੇ ਤੋਂ ਲੈ ਕੇ ਪੰਜ ਛੇ ਵਜੇ ਤੱਕ ਆਪਾਂ ਇੱਥੇ ਰਹਿੰਦੇ ਹਾਂ। ਇਹ ਬਹੁਤ ਵਧੀਆ ਲੱਗਦਾ। ਨਾਲੇ ਇੱਕ ਇਹ ਕਿ ਫਨ ਸ਼ਨ ਹੋ ਜਾਂਦਾ ਥੋੜ੍ਹਾ, ਸਾਰੇ ਜਾਣੇ ਇਕੱਠੇ ਬਹਿ ਕੇ ਰੌਣਕ ਮੇਲਾ ਜਿਹਾ ਹੋ ਜਾਂਦਾ ਥੋੜ੍ਹਾ, ਤੇ ਇਸ ਕਰਕੇ ਸਾਰੇ ਇਕੱਠੇ ਬਹਿਣਾ ਬਹੁਤ ਵਧੀਆ ਲੱਗਦਾ ਵਾ। ਅੰਦਰਾਂ 'ਚ ਤੁਹਾਨੂੰ ਪਤਾ ਹੀ ਆ ਫਿਰ ਬਸ ਅੰਦਰਾਂ 'ਚ ਬਹਿ ਜਾਂ ਟੀ ਵੀ ਜਾਂ ਫੋਨ, ਬਸ ਫੋਨ ਵੀ ਜ਼ਿਆਦਾ ਵੇਖਣਾ ਮਾੜਾ ਵਾ, ਤੇ ਇਕੱਲੇ ਬਹਿ ਬਹਿ ਵੀ ਫਿਰ ਹੋ ਜਾਈਦਾ ਬੋਰ। ਇਸ ਕਰਕੇ ਕਹੀਦਾ ਵੀ ਚਲੋ ਹਾਂ, ਹੁਣ ਏਸੀ ਚਲੋ ਆ ਗਿਆ ਜੇ। ਤੁਸੀਂ ਦੱਸਿਓ ਕਿ ਕਿੱਦਾਂ ਦਾ ਵਾ, ਵਧੀਆ ਹੈ ਕਿ ਨਹੀਂ ਕੰਪਨੀ ਇਹ? ਇਹ ਵਧਾਈ ਦਿਓ ਜੀ ਸਾਨੂੰ ਏਸੀ ਦੀ, ਕਿਉਂਕਿ ਏਸੀ ਤੇ ਚਲੋ ਹੁਣ ਆਮ ਹੀ ਘਰਾਂ 'ਚ ਹਨਾ, ਸਾਰਿਆਂ ਘਰਾਂ 'ਚ ਆਮ ਹੀ ਆ, ਆਮ ਹੀ ਘਰਾਂ ਦੇ ਵਿੱਚ ਏਸੀ ਆ, ਹਨਾ ਜੀ? ਦੱਸਿਓ ਕਿ ਨਹੀਂ? ਹੁਣ ਏਸੀ ਫਿਲਹਾਲ ਆਮ ਹੀ ਘਰਾਂ 'ਚ ਹੋ ਗਏ ਆ। ਬਟ ਇਹ ਆ ਵੀ ਇਹ ਜਿਹੜੀ ਇੱਕ ਆਪਣੀ ਮਿਹਨਤ ਨਾਲ ਹਨਾ ਤੇ ਉਤਸ਼ਾਹ ਜੇ ਨਾਲ ਇੱਕ ਚੀਜ਼ ਲੈਣੀ, ਉਹਦਾ ਵੱਖਰਾ ਨਜ਼ਾਰਾ ਹੈ ਕਿ ਨਹੀਂ?
ਹਾਂ, ਇਹ ਤੇ ਗੱਲ ਹੈਗੀ ਆ। ਹੁਣ ਤਾਂ ਵੈਸੇ ਘਰ ਘਰ ਹੀ ਹੋ ਗਏ ਆ, ਕਿਉਂਕਿ ਹੁਣ ਗਰਮੀ ਇੰਨੀ ਕੁ ਹੋਣ ਡਈ ਆ, ਬਰਦਾਸ਼ਤ ਨਹੀਂ ਹੁੰਦੀ ਬਾਹਰ।
ਹਾਂਜੀ।
ਤੇ ਚਲੋ ਕਿਤੇ ਬੰਦਾ ਬਾਹਰੋਂ ਅੰਦਰੋਂ ਕੋਈ ਗੈਸਟ ਜਾਂ ਆਪ ਹੀ ਆਇਆ ਹੋਵੇ ਹਨਾ।
ਇਹ ਖਾਸ ਕਰਕੇ ਇਹ ਜੇਕਰ ਜਦੋਂ ਡਿਊਟੀ ਤੇ ਆਉਂਦੇ ਆ ਨਾ, ਤੇ ਉਦੋਂ ਇਹਨਾਂ ਨੂੰ ਬੜੀ ਦਿੱਕਤ ਹੁੰਦੀ ਸੀ, ਬੜੀ ਗਰਮੀ ਲੱਗਦੀ ਹੁੰਦੀ ਸੀ, ਕਿਉਂਕਿ ਸਾਰਾ ਦਿਨ ਰਹਿੰਦੇ ਨੇ ਰੋਡ ਤੇ, ਤੇ ਲੁੱਕ ਪੈਂਦੀ ਹੈ ਤੇ ਫਿਰ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਫਿਰ ਆਖੀਦਾ ਕਿ ਚਲੋ ਸਾਰਾ ਦਿਨ ਕੰਮ ਕਰਨਾ ਹੁੰਦਾ ਵਾ ਤੇ ਰਾਤ ਨੂੰ ਬੰਦਾ ਰਿਲੈਕਸ ਹੋ ਕੇ।
ਚਲੋ ਗੈਸਟ ਵੀ ਜਦੋਂ ਫਿਰ ਬਾਹਰੋਂ ਆਉਂਦੇ, ਉਦੋਂ ਉਹਨਾਂ ਵਾਸਤੇ ਵੀ ਔਖਾ ਹੋ ਜਾਂਦਾ।
ਉਹਨਾਂ ਵਾਸਤੇ ਜ਼ਿਆਦਾ ਸਾਨੂੰ ਔਖਾ ਹੋਣ ਡਿਆ ਸੀ, ਹਨਾ।
ਚਲੋ ਅੱਧਾ ਘੰਟਾ ਨਾ ਘੰਟਾ ਲਾ ਕੇ ਮੁੜ ਕੇ ਫੇਰ ਬੰਦ ਕਰਕੇ ਫਿਰ ਪੱਖਾ ਨਾਲ ਲਾ ਦੇ, ਤੇ ਇੰਨੇ ਨਾਲ ਹੀ ਰੂਮ ਠੰਡਾ ਹੋ ਜਾਂਦਾ ਹਨਾ।
ਹਾਂਜੀ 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 ਸਾਨੂੰ ਤਾਂ ਨਹੀਂ ਵੈਸੇ ਇੰਨੀ ਦਿੱਕਤ ਆਉਂਦੀ। ਹਾਂਜੀ।
ਚਲੋ
ਬੱਚਿਆਂ ਨੂੰ ਵੇਲੋ ਇੰਨਾ ਚਾਅ ਜੇ ਕਿ ਬੱਚੇ ਆਪੇ ਹੀ ਚੁੱਕ ਚੁੱਕ ਕੇ ਸਾਈਡ ਤੇ ਕਰੀ ਜਾਂਦੇ ਆ।
ਚਲੋ ਠੀਕ ਆ ਜੀ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰਪ੍ਰੀਤ ਨੇ ਨੀ ਦੱਸਿਆ ਵੀ ਕਿੱਦਾਂ ਦਾ ਲੱਗਾ ਹਰਪ੍ਰੀਤ ਨੂੰ ਏਸੀ ਹੈ।
ਹੂੰ
ਹਰਪ੍ਰੀਤ ਦੱਸੋ, ਤੁਹਾਨੂੰ ਇੰਨਾ ਚਾਅ ਜਿਹੜਾ ਬਸ ਤੁਸੀਂ ਏਸੀ ਚੁੱਕੀ ਜਾਂਦੇ ਹੋ। ਪਾਪਾ ਕੋਲੋਂ ਹੈ।
ਮੈਨੂੰ ਬੜਾ ਵਧੀਆ ਲੱਗਾ ਏਸੀ ਤੇ ਚਾਅ ਬੜਾ।
ਹਰਪ੍ਰੀਤ ਨਾ ਰੋਜ਼ ਹੀ ਜਾਣ ਜਾਣ ਕੇ, ਪਾਪਾ ਹਾਏ ਗਰਮੀ, ਪਾਪਾ ਹਾਏ ਗਰਮੀ, ਤੇ ਪਾਪਾ ਨੇ ਜਿਹੜਾ ਨਹੀਂ ਲਿਆਉਣਾ ਸੀ ਉਹ ਵੀ ਲੈ ਕੇ ਦੇਣਾ ਪਿਆ ਪਾਪਾ ਨੂੰ।
ਚਲੋ ਠੀਕ ਆ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਰ।